ਕੀ ਦੇਤਾ? ਕੀ ਤੋਂ ਲੈਣਾ? ਮੈਂ ਪੁੱਤ ਕਿੱਥੋਂ ਲੈਣਾ? ਮੇਰਾ ਪੁੱਤ ਕਿੱਥੇ ਬਹਿ ਗਿਆ? ਪਾਪਾ ਨੇ ਮੇਰਾ ਸ਼ੇਰ ਖਪਾ ਲਿਆ। ਮੇਰਾ ਪੁੱਤ, ਮੈਨੂੰ ਪਤਾ ਹੁੰਦਾ।
ਦਰੀਆਂ ਮੰਗਵਾਓ ਇੱਥੇ, ਦਰੀਆਂ ਮੰਗਵਾਓ। ਇੱਥੇ ਬੈਠੋ, ਇੱਥੇ ਬੈਠੋ, ਇੱਥੇ। ਬੈਠੋ ਜੀ, ਬੈਠੋ, ਇੱਥੇ ਬੈਠੋ, ਇੱਥੇ ਬੈਠੋ।
ਠੀਕ ਹੈ, ਠੀਕ ਹੈ।
ਜੇਲ੍ਹ ਪ੍ਰਸ਼ਾਸਨ ਮੁਰਦਾਬਾਦ! ਜੇਲ੍ਹ ਪ੍ਰਸ਼ਾਸਨ ਮੁਰਦਾਬਾਦ! ਜੇਲ੍ਹ ਦੇ ਅਧਿਕਾਰੀਆਂ ਤੇ FIR ਦਰਜ ਕਰੋ। ਜੇਲ੍ਹ ਪ੍ਰਸ਼ਾਸਨ ਮੁਰਦਾਬਾਦ! ਜੇਲ੍ਹ ਪ੍ਰਸ਼ਾਸਨ ਮੁਰਦਾਬਾਦ! ਪਰਿਵਾਰ ਨੂੰ ਇਨਸਾਫ ਦਿਓ! ਪਰਿਵਾਰ ਨੂੰ ਇਨਸਾਫ ਦਿਓ! ਪ੍ਰਸ਼ਾਸਨ ਮੁਰਦਾਬਾਦ! ਜੇਲ੍ਹ ਪ੍ਰਸ਼ਾਸਨ ਮੁਰਦਾਬਾਦ! ਪਰਿਵਾਰ ਨੂੰ ਇਨਸਾਫ ਦਿਓ! ਪਰਿਵਾਰ ਨੂੰ ਇਨਸਾਫ ਦਿਓ! ਜੇਲ੍ਹ ਪ੍ਰਸ਼ਾਸਨ ਮੁਰਦਾਬਾਦ! ਪਰਿਵਾਰ ਨੂੰ ਇਨਸਾਫ ਦਿਓ! ਪਰਿਵਾਰ ਨੂੰ ਇਨਸਾਫ ਦਿਓ! ਜੇਲ੍ਹ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਜੇਲ੍ਹ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਡਾਕਟਰ ਰਾਜਕੁਮਾਰ ਚੱਬੇਵਾਲ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਡਾਕਟਰ ਰਾਜਕੁਮਾਰ ਚੱਬੇਵਾਲ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੇਲ੍ਹ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਸੀ, ਕਿਸੇ ਦਾ ਭਰਾ ਸੀ, ਕਿਸੇ ਦਾ ਪੁੱਤ ਸੀਗਾ ਔਰ ਕਿਸੇ ਦਾ ਘਰ ਵਾਲਾ ਸੀ। ਉਹ ਬੱਚਾ ਛੋਟਾ ਮਾਸੂਮ ਹੈ, ਉਹਦਾ ਡੈਡੀ ਸੀ ਔਰ ਉਹਦੇ ਸਿਰ ਤੋਂ ਡੈਡੀ ਦਾ ਸਾਇਆ ਉੱਠ ਗਿਆ, ਘਰ ਵਾਲੀ ਦੇ ਸਿਰ ਤੋਂ ਉਹਦੇ ਪਤੀ ਦਾ ਸਾਇਆ ਉੱਠ ਗਿਆ।
ਚਰਨ।
ਕਿੱਥੋਂ ਦੇ ਰਹਿਣ ਵਾਲੇ ਹੋ?
ਚੱਕੋਵਾਲ ਸ਼ੇਖਾਂ।
ਠੀਕ ਹੈ ਜੀ। ਇਹ ਜਿਨ੍ਹਾਂ ਦੀ ਡੈਥ ਹੋਈ, ਤੁਹਾਡੇ ਕੀ ਲੱਗਦੇ ਸੀ?
ਹਸਬੈਂਡ।
ਕੀ ਨਾਮ ਸੀ ਇਹਨਾਂ ਦਾ?
ਅਮਰਜੀਤ ਸਿੰਘ।
ਪਿੰਡ ਕਿਹੜਾ?
ਚੱਕੋਵਾਲ ਸ਼ੇਖਾਂ।
ਠੀਕ ਹੈ ਜੀ। ਕਿੰਨਾ ਸਮਾਂ ਹੋ ਗਿਆ ਸੀ ਵਿਆਹ ਨੂੰ?
ਤੇ ਵਿਆਹ ਨੂੰ 14 ਚ ਹੋਇਆ ਸੀਗਾ ਸਾਡਾ ਵਿਆਹ।
ਠੀਕ ਹੈ ਜੀ। ਤੇ ਕਿਹੜੇ ਕੇਸ ਤੇ ਜੇਲ੍ਹ 'ਚ ਬੰਦ ਸੀਗੇ?
302 ਚ ਨਜਾਇਜ਼ ਪਰਚਾ ਸੀਗਾ।
ਕਦੋਂ ਤੋਂ ਬੰਦ ਸੀਗੇ?
26 ਤਰੀਕ ਨੂੰ 2 ਮਹੀਨੇ ਹੋਏ ਸੀਗੇ। ਹਾਂਜੀ।
ਨਹੀਂ, ਕਿਹੜੇ ਕਿਹੜੇ ਸੰਨ ਤੋਂ ਜੇਲ੍ਹ 'ਚ ਬੰਦ ਨੇ?
ਨਹੀਂ, ਬੰਦ ਤਾਂ ਨਹੀਂ ਸੀਗੇ।
ਹਾਂਜੀ।
26 ਤਰੀਕ ਨੂੰ ਪਿਛਲੇ 2 ਮਹੀਨੇ ਹੋਏ ਆ ਹੁਣ ਕੱਲ ਪਰਸੋਂ ਅੰਦਰ।
ਅੱਛਾ, ਜੇਲ੍ਹ 'ਚ ਗਏ ਨੇ।
ਪਹਿਲਾਂ ਤਾਂ ਬਾਹਰ ਹੀ ਸੀਗੇ।
ਓਕੇ।
ਹਾਂਜੀ।
ਤੇ ਠੀਕ ਹੈ, ਤੇ ਇਹ ਮੌਤ ਕਿੱਦਾਂ ਹੋਈ ਹੈ ਇਹਨਾਂ ਦੀ?
ਇਹਨਾਂ ਦੇ ਪਤਾ ਨਹੀਂ, ਅੰਦਰ ਦਰਦ ਹੁੰਦੀ ਸੀਗੀ ਇਹਨਾਂ ਦੇ ਪੇਟ ਦੇ ਵਿੱਚ। ਅਸੀਂ ਮੁਲਾਕਾਤ ਵੀ ਕਰਨ ਗਏ, ਫਿਰ ਅਸੀਂ ਜੱਜ ਸਾਹਿਬ ਦੇ ਮੈਂ ਪੇਸ਼ ਵੀ ਹੋਈ ਉੱਥੇ, ਫਿਰ ਆਰਡਰ ਵੀ ਕਢਵਾਏ ਅਸੀਂ। ਉਹਦੇ ਵਿੱਚ ਲਿਖਵਾਇਆ ਵੀ ਇਹਨੇ ਸਕੈਨਿੰਗ ਤੇ ਐਕਸਰੇ ਹੋਏ ਜਾਣ ਤੇ ਇਹਨਾਂ ਦੀ ਪ੍ਰੋਬਲਮ ਪਤਾ ਲੱਗੇ ਕੀ ਹੈ ਨਾ ਕੀ ਨਹੀਂ। ਤੇ ਉਹ ਫਿਰ ਜੱਜ ਨੇ ਫਿਰ ਕਿਹਾ ਵੀ ਅਸੀਂ ਉਹਦਾ ਵੀ ਕਰਾਇਆ ਵੀ ਐਡਮਿਟ ਕੀਤਾ ਜਾਵੇ ਇਹਨਾਂ ਨੂੰ। ਲੈ ਕੇ ਵੀ ਆਉਂਦੇ ਸੀਗੇ ਤੇ ਪਰ ਫਰਕ ਨਹੀਂ ਪੈਂਦਾ ਸੀਗਾ। ਅੰਦਰੋਂ ਵੀ ਇਹਨਾਂ ਨੂੰ ਕਰਦੇ ਸੀ ਟ੍ਰੀਟਮੈਂਟ, ਪਰ ਉਹਨਾਂ ਫਰਕ ਨਹੀਂ ਪੈਂਦਾ ਸੀ। ਕਹਿੰਦੇ ਸੀ ਮੈਨੂੰ ਬਾਹਰ ਟ੍ਰੀਟਮੈਂਟ ਮੇਰਾ ਕਰਵਾਇਆ ਜਾਵੇ। ਹਾਂਜੀ।
ਤੇ ਮੌਤ ਕਦੋਂ ਹੋਈ ਉਹਨਾਂ ਦੀ?
ਮੌਤ ਅੱਜ ਸਵੇਰੇ ਹੋਈ ਆ। ਪਰਸੋਂ ਸਾਡੀ ਇੱਥੇ ਲੈ ਕੇ ਆਏ ਸੀ, ਮੁਲਾਕਾਤ ਹੋਈ ਸਾਡੀ।
ਹਾਂਜੀ।
ਹਾਂਜੀ।
ਕੀ ਨਾਮ ਸੀ ਉਸ ਦਾ?
ਅਮਰਜੀਤ ਸਿੰਘ।
ਠੀਕ ਹੈ ਜੀ। ਤੇ ਉਮਰ ਕਿੰਨੀ ਸੀ ਉਹਨਾਂ ਦੀ?
ਉਮਰ 38 ਕੁ ਸਾਲ ਸੀ।
ਤੇ ਕੰਮ ਕੀ ਕਰਦੇ ਸੀਗੇ?
CRP ਚ ਸੀ।
CRPF ਫੌਜ ਵਿੱਚ ਸੀਗੇ?
ਹਾਂਜੀ। ਹਾਂਜੀ।
ਭਾਰਤੀ ਫੌਜ ਵਿੱਚ?
CRPF, ਹਾਂਜੀ।
ਠੀਕ ਹੈ। ਇਹ ਲੜਾਈ ਕਦੋਂ ਹੋਈ ਸੀਗੀ ਜਿਹੜੇ ਕੇਸ 'ਚ ਬੰਦ ਸੀਗੇ?
ਇਹ 9/8/20 ਚ ਹੋਈ ਸੀਗੀ ਪਿੰਡ 'ਚ ਹੀ।
ਠੀਕ ਹੈ ਜੀ, 2020 ਸੰਨ ਦੀ?
ਹਾਂਜੀ।
4 ਸਾਲ ਪਹਿਲਾਂ ਦੀ।
ਹਾਂਜੀ।
ਤੇ 2 ਮਹੀਨੇ ਪਹਿਲਾਂ ਹੀ ਜੇਲ੍ਹ 'ਚ ਗਏ ਸੀਗੇ?
ਹਾਂਜੀ, ਪਹਿਲਾਂ ਬਾਹਰ ਹੀ ਸੀਗੇ।
ਤੇ ਤੁਸੀਂ ਇੱਕ ਜੇਲ੍ਹ ਪ੍ਰਸ਼ਾਸਨ ਤੇ ਵੀ ਸਵਾਲ ਚੱਕੇ ਜਾ ਰਹੇ ਨੇ ਤੁਹਾਡੇ ਪਰਿਵਾਰ ਵੱਲੋਂ।
ਹਾਂਜੀ, ਉਹਨਾਂ ਨੇ ਨਜਾਇਜ਼ ਪਰਚਾ ਕੀਤਾ ਸਾਡੇ ਤੇ।
ਪੁਲਿਸ ਪ੍ਰਸ਼ਾਸਨ?
ਹਾਂਜੀ, ਨਜਾਇਜ਼ ਧੱਕਾ ਕੀਤਾ ਸਾਡੇ ਨਾਲ ਉਹਨੇ।
ਤੇ ਜਦੋਂ 2020 ਦੇ ਵਿੱਚ ਇਹ ਪਿੰਡ 'ਚ ਹੀ ਲੜਾਈ ਹੋਈ ਸੀਗੀ?
ਹਾਂਜੀ।
ਤਾਂ ਉਸ ਵਕਤ ਤੁਸੀਂ ਇਨਕੁਆਇਰੀ ਵਗੈਰਾ ਪਾਈ ਨਹੀਂ ਕੁਛ?
ਬਹੁਤ ਇਨਕੁਆਰੀਆਂ ਪਾਈਆਂ ਅਸੀਂ, ਬਹੁਤ ਪਾਈਆਂ। ਸਾਡੀਆਂ ਇਨਕੁਆਰੀਆਂ ਕੱਢੀਆਂ ਹੀ ਨਹੀਂ ਇਹਨਾਂ ਨੇ, ਇੱਦਾਂ ਬਸ ਦਬਾਈ ਗਏ ਇਨਕੁਆਰੀਆਂ ਨੂੰ।
ਕੋਈ ਪੋਲੀਟੀਕਲ ਪ੍ਰੈਸ਼ਰ ਸੀ? ਕੋਈ ਪੋਲੀਟੀਕਲ ਪ੍ਰੈਸ਼ਰ ਸੀਗਾ?
ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ ਫਿਰ?
ਅਸੀਂ ਇਹ ਮੰਗ ਕਰਦੇ ਹਾਂ ਵੀ ਮੈਨੂੰ ਇਨਸਾਫ ਚਾਹੀਦਾ। ਮੇਰਾ ਬੰਦਾ ਨਜਾਇਜ਼ ਫਸਾਇਆ ਗਿਆ, ਕੁਛ ਕੀਤਾ ਵੀ ਨਹੀਂ। ਸਾਡਾ ਜਿੱਥੇ ਲੜਾਈ ਹੋਈ ਉੱਥੋਂ ਸਾਡਾ ਘਰ ਵੀ ਕਾਫੀ ਦੂਰ ਹੈ, ਉੱਥੇ ਛੁੱਟੀ ਆਏ ਹੋਏ ਸੀਗੇ। ਅਸੀਂ ਤਾਂ ਘਰ ਮਕਾਨ ਛੱਡਦੇ ਪਏ ਸੀਗੇ।
ਕਿੰਨਾ ਸਮਾਂ ਹੋ ਗਿਆ ਸੀ ਉਹਨਾਂ ਨੂੰ ਭਾਰਤੀ ਫੌਜ ਵਿੱਚ?
ਉਹਨਾਂ ਨੂੰ 18 ਕੁ ਸਾਲ ਹੋ ਹੀ ਗਏ ਸੀਗੇ।
ਠੀਕ
ਇਹ ਇਕੱਲਿਆਂ ਦਾ ਨਾਮ ਸੀ ਕਿ ਹੋਰ ਵੀ ਬੰਦਿਆਂ ਦਾ ਨਾਮ?
ਨਹੀਂ, ਮੇਰੇ ਦੇਰ ਜੇਠ ਸਾਰਿਆਂ ਦਾ ਸੀਗਾ।
ਤੇ ਉਹ ਵੀ ਜੇਲ੍ਹ 'ਚ ਬੰਦ?
ਹਾਂਜੀ, ਉਹ ਵੀ ਅੰਦਰ ਹੀ ਆ।
ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਦਲਜੀਤ ਰਾਏ, ਮੈਂ ਜ਼ਿਲ੍ਹੇ ਦਾ ਪ੍ਰਧਾਨ ਹਾਂ ਬਹੁਜਨ ਸਮਾਜ ਪਾਰਟੀ ਤੋਂ।
ਠੀਕ ਹੈ ਜੀ, ਅੱਜ ਇੱਕ ਜੇਲ੍ਹ ਦੇ ਵਿੱਚ ਮੌਤ ਹੋਈ ਹੈ ਅਮਰਜੀਤ ਸਿੰਘ ਨਾਮ ਦੇ ਵਿਅਕਤੀ ਦੀ, ਕਤਲ ਕੇਸ ਵਿੱਚ ਉਹ ਅੰਦਰ ਸੀਗੇ ਤੇ ਬਿਮਾਰ ਦੱਸੇ ਜਾ ਰਹੇ ਸੀਗੇ।
ਹਾਂਜੀ, ਮੈਨੂੰ ਸਵੇਰੇ ਪਿੰਡ ਦੇ ਸਰਪੰਚ ਸਾਹਿਬ ਜਿਹੜੇ ਉਹਨਾਂ ਨੇ ਫੋਨ ਕੀਤਾ ਔਰ ਉੱਥੇ ਹੋਰ ਵੀ ਜਿਹੜੇ ਪਿੰਡ ਦੇ ਸਾਥੀ ਉਹਨਾਂ ਨੇ ਦੱਸਿਆ ਕਿ ਅਮਰਜੀਤ ਦੀ ਜੇਲ੍ਹ ਦੇ ਵਿੱਚ ਮੌਤ ਹੋ ਗਈ ਆ। ਔਰ ਜਿਹੜਾ ਮਰਡਰ ਹੋਇਆ ਸੀਗਾ ਉਹਦੇ ਵਿੱਚ ਜਿਹੜਾ ਬੰਦਾ ਮੇਨ ਦੋਸ਼ੀ ਸੀ ਉਹ ਪੁਲਿਸ ਨੇ ਫੜ ਲਿਆ ਸੀਗਾ ਔਰ ਮੇਨ ਦੋਸ਼ੀ ਨੇ ਵੀ ਕਿਹਾ ਵੀ ਮੈਂ ਹੀ ਇਸ ਮੁੰਡੇ ਦਾ ਕਤਲ ਕੀਤਾ, ਬਾਕੀ ਬੰਦੇ ਨਿਰਦੋਸ਼ ਹੈਗੇ ਆ, ਇਹਨਾਂ ਨੂੰ ਛੱਡ ਦਿੱਤਾ ਜਾਵੇ। ਤਾਂ ਅੱਜ ਪਤਾ ਲੱਗਾ ਵੀ ਜੇਲ੍ਹ ਦੇ ਵਿੱਚ ਜਿਹੜਾ ਨਜਾਇਜ਼ ਬੰਦਾ ਫੜਿਆ ਸੀਗਾ ਉਹਦੀ ਡੈਥ ਹੋ ਗਈ ਆ। ਔਰ ਕੋਰਟ ਦੇ ਥਰੂ ਇਹਨਾਂ ਨੇ ਜੇਲ੍ਹ ਜਿਹੜਾ ਪ੍ਰਸ਼ਾਸਨ ਆ ਉਹਨਾਂ ਨੂੰ ਦੱਸਿਆ ਵੀ ਅਮਰਜੀਤ ਜਿਹੜਾ ਆ ਬਿਮਾਰ ਰਹਿੰਦਾ ਹੈ, ਇਹਦਾ ਇਲਾਜ ਸਿਵਲ ਹਸਪੀਟਲ ਐਡਮਿਟ ਕਰਵਾ ਕੇ ਕਰਾਇਆ ਜਾਵੇ। ਪਰ ਜੇਲ੍ਹ ਅਧਿਕਾਰੀਆਂ ਦੀ ਅਣਗਹਿਲੀ ਕਰਕੇ ਉਹਦਾ ਜਿਹੜਾ ਸਹੀ ਇਲਾਜ ਨਹੀਂ ਹੋਇਆ, ਉਹਨੂੰ ਸਿਵਲ ਹਸਪੀਟਲ ਹੁਸ਼ਿਆਰਪੁਰ ਵਿੱਚ ਐਡਮਿਟ ਨਹੀਂ ਕੀਤਾ, ਜਿਹਦੇ ਕਾਰਨ ਬਿਮਾਰੀ ਦੌਰਾਨ ਉਹਦੀ ਮੌਤ ਹੋ ਗਈ ਆ। ਬਹੁਜਨ ਸਮਾਜ ਪਾਰਟੀ ਪਰਿਵਾਰ ਦੇ ਨਾਲ ਚਟਾਨ ਵਾਂਗ ਖੜੀ ਆ, ਹਰ ਤਰ੍ਹਾਂ ਦੀ ਲੜਾਈ ਲੜਨ ਲਈ ਤਿਆਰ ਹੈ। ਮੈਂ ਚਾਹੁੰਦਾ ਕਿ ਪਰਿਵਾਰ ਨੂੰ ਜਿਹੜਾ ਇਨਸਾਫ ਮਿਲਣਾ ਚਾਹੀਦਾ ਆ। ਜਿਹੜੇ ਜੇਲ੍ਹ ਦੇ ਪ੍ਰਸ਼ਾਸਨਿਕ ਅਧਿਕਾਰੀ ਹੈਗੇ ਆ ਜਾਂ ਡਾਕਟਰ ਹੈਗੇ ਆ ਜਿਨ੍ਹਾਂ ਦੀ ਅਣਗਹਿਲੀ ਕਾਰਨ ਮੌਤ ਹੋਈ ਆ, ਕਿਉਂਕਿ ਸਾਇੰਸ ਨੇ ਇੰਨੀ ਤਰੱਕੀ ਕੀਤੀ ਆ ਵੀ ਜਿੰਨਾ ਮਰਜ਼ੀ ਬਿਮਾਰ ਬੰਦਾ ਹੋਵੇ ਸਹੀ ਕਿਤੇ ਮੌਤ ਹੁੰਦੀ ਨਹੀਂ ਉਹਦੀ। ਮੈਂ ਕਹਿੰਦਾ ਵੀ ਜਿਹਨਾਂ ਵੀ ਅਧਿਕਾਰੀਆਂ ਦੀ ਅਣਗਹਿਲੀ ਕਾਰਨ ਮੌਤ ਹੋਈ ਆ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਬਹੁਜਨ ਸਮਾਜ ਪਾਰਟੀ ਦੀ ਮੰਗ ਹੈ।
ਦੱਸਿਆ ਕੀ ਸੀਗਾ, ਕੀ ਪ੍ਰੋਬਲਮ ਆ ਰਹੀ ਸੀ ਜੇਲ੍ਹ 'ਚ ਉਹਨਾਂ ਨੂੰ?
ਜੇਲ੍ਹ ਦੇ ਵਿੱਚ ਉਹਨੂੰ ਕੋਈ ਸਾਹ ਲੈਣ ਦੀ ਪ੍ਰੋਬਲਮ ਸੀ ਜਾਂ ਲੀਵਰ ਦੀ ਕੋਈ ਪ੍ਰੋਬਲਮ ਸੀਗੀ, ਇਦਾਂ ਦੀ ਚੱਲਦੀ ਸੀ, ਕੋਈ ਇਨਫੈਕਸ਼ਨ ਵਗੈਰਾ, ਬੁਖਾਰ ਵਗੈਰਾ ਚੜ੍ਹਦਾ ਸੀ।
ਤੇ ਇਹ ਜਿਹੜੇ ਹੁਕਮ ਤੁਸੀਂ ਕਹਿੰਦੇ ਦਿੱਤੇ ਸੀਗੇ ਜੇਲ੍ਹ ਪ੍ਰਸ਼ਾਸਨ ਨੂੰ, ਇਹ ਕਿੰਨੇ ਮਾਨਯੋਗ ਅਦਾਲਤ ਦੇ ਦਿੱਤੇ ਹੋਏ ਸੀਗੇ?
ਹਾਂਜੀ, ਮਾਨਯੋਗ ਅਦਾਲਤ ਨੇ ਦਿੱਤੇ ਜੀ।
ਤੇ ਕੀ ਆਰਡਰ
ਐਡਵੋਕੇਟ ਪਲਵ ਕੁਮਾਰ ਜੀ ਆ, ਉਹ ਆਉਂਦੇ ਆ, ਉਹਨਾਂ ਨੂੰ ਬੁਲਾਇਆ ਇੱਥੇ, ਉਹ ਦੱਸਦੇ ਆ ਸਾਰੀ ਗੱਲ ਵੀ ਇਹਦਾ ਜਿਹੜਾ ਇਲਾਜ ਆ ਉਹ ਸਿਵਲ ਹਸਪੀਟਲ ਹੁਸ਼ਿਆਰਪੁਰ ਐਡਮਿਟ ਕਰਾ ਕੇ ਕਰਾਇਆ ਜਾਵੇ।
ਜੀ, ਤੇ ਕੀ ਆਰਡਰ ਦਿੱਤੇ ਸੀਗੇ ਇਹਨਾਂ ਨੇ? ਤਾਂ ਇਹਨਾਂ ਨੇ ਕਰਾਇਆ ਨਹੀਂ ਜੇਲ੍ਹ ਪ੍ਰਸ਼ਾਸਨ ਨੇ?
ਨਹੀਂ ਕਰਵਾਇਆ ਨਹੀਂ।
ਤੇ ਜੇ ਲੱਗਦਾ ਕਿ ਸਮੇਂ ਰਹਿੰਦੇ ਇਲਾਜ ਹੁੰਦਾ ਤਾਂ ਬੰਦਾ ਠੀਕ ਹੋ।
ਹਾਂਜੀ, ਜੇ ਉਹਦਾ ਸਮੇਂ ਸਿਰ ਇਲਾਜ ਹੋ ਜਾਂਦਾ ਤੇ ਸਾਇੰਸ ਨੇ ਬੜੀ ਤਰੱਕੀ ਕੀਤੀ ਹੈ, ਜੇ ਇੱਥੇ ਨਹੀਂ ਉਹਨੂੰ PGI ਲੈ ਕੇ ਜਾਂਦੇ ਤਾਂ ਉਹ ਬੰਦਾ ਬਚ ਸਕਦਾ ਸੀਗਾ।
ਮੰਗ ਕੀ ਕਰਦੇ?
ਮੰਗ ਕਰਦੇ ਆ ਵੀ ਪਰਿਵਾਰ ਜਿਹੜਾ ਆ, ਜੋ ਪਰਿਵਾਰ ਚਾਹੁੰਦਾ ਹੈ ਅਸੀਂ ਪਰਿਵਾਰ ਦੇ ਨਾਲ ਖੜੇ ਆ, ਪਰਿਵਾਰ ਜੋ ਚਾਹੁੰਦਾ ਹੈ ਅਸੀਂ ਖੜੇ ਆ।
ਜਿਹੜੇ
ਅੱਜ ਜਿਹੜਾ ਇੱਥੇ ਧਰਨਾ ਪ੍ਰਦਰਸ਼ਨ ਕਰਨੇ ਵਾਸਤੇ ਸਾਨੂੰ ਮਜਬੂਰ ਹੋਣਾ ਪਿਆ, ਕਿਉਂਕਿ ਪਿੰਡ ਚੱਕੋਵਾਲ ਸ਼ੇਖਾਂ ਦਾ ਮਾਮਲਾ ਆ। ਮੁੰਡਾ CRPF ਦੇ ਵਿੱਚ ਜਵਾਨ ਸੀਗਾ, ਨੌਜਵਾਨ ਮੁੰਡਾ 38 ਸਾਲ ਦਾ, ਜਿਹੜਾ 2 ਮਹੀਨੇ ਪਹਿਲਾਂ ਜਿਹਨੂੰ ਪੁਲਿਸ ਨੇ ਅਰੈਸਟ ਕੀਤਾ, ਇੰਟਰੋਗੇਟ ਕੀਤਾ ਔਰ ਜੇਲ੍ਹ ਦੇ ਵਿੱਚ 2 ਮਹੀਨੇ ਤੋਂ ਬੰਦ ਹੈ। ਉਹਦੇ ਵਿੱਚ ਜਿਹਨੂੰ ਉਹਨੂੰ ਥੋੜੀ ਬਹੁਤ ਪ੍ਰੋਬਲਮ ਆਈ ਹੋਏਗੀ ਤਾਂ ਘਰਦਿਆਂ ਨੇ ਜਿਹੜਾ ਜੱਜ ਸਾਹਿਬ ਤੋਂ ਪਰਮਿਸ਼ਨ ਲੈ ਕੇ ਪੁਲਿਸ ਨੂੰ ਕਿਹਾ ਕਿ ਸਾਡੇ ਮੁੰਡੇ ਦੀ ਜਿਹੜੀ ਆ ਉਹ ਇਲਾਜ ਕਰਾਇਆ ਜਾਵੇ, ਲੇਕਿਨ ਨਾ ਮਾਮੂਲੀ ਇੱਕ ਫਾਰਮੈਲਿਟੀ ਤੌਰ ਤੇ ਹਸਪਤਾਲ ਲਿਆਉਂਦੇ ਜਿੱਦਾਂ ਰੂਟੀਨ ਚੈੱਕਅਪ ਵਾਸਤੇ ਤੇ ਵਾਪਸ ਲੈ ਜਾਂਦੇ ਸੀ। ਉਹਦੀ ਜਿਹੜੀ ਬਿਮਾਰੀ ਸੀ ਉਹਦਾ ਡਾਇਗਨੋਸ ਨਹੀਂ ਹੋਇਆ। ਜੇ ਉਹਦਾ ਡਾਇਗਨੋਸਿਸ ਪ੍ਰੋਪਰ ਹੁੰਦਾ, ਜੇ ਉਹ ਮੁੰਡਾ ਉਹਨੂੰ ਜੇ ਇੱਥੋਂ ਨਹੀਂ ਇੱਥੇ ਡਾਕਟਰ ਜਿਹੜੇ ਆ ਉਹਨੂੰ ਰੈਫਰ ਕਰਦੇ ਜਾਂ ਉਹਨਾਂ ਨੂੰ PGI ਲੈ ਕੇ ਜਾਂਦਾ ਜੇਲ੍ਹ ਦਾ ਜਿਹੜਾ ਸਟਾਫ ਹੈ, ਤੇ ਉਹਦੀ ਜਿਹੜੀ ਮੌਤ ਹੋਣੋਂ ਬਚ ਸਕਦੀ ਸੀ।
ਇਸ ਕਰਕੇ ਜਿਹੜੀ ਜਿਹੜੀ ਅਣਗਹਿਲੀ ਆ, ਜਿਹੜੀ ਜੇਲ੍ਹ ਦੇ ਪ੍ਰਸ਼ਾਸਨ ਦੀ ਅਣਗਹਿਲੀ ਆ, ਸੁਪਰਡੈਂਟ ਦੀ ਅਣਗਹਿਲੀ ਆ ਔਰ ਡਾਕਟਰ ਦੀ ਅਣਗਹਿਲੀ ਆ।
ਧਰਨਾ ਲਾਉਣ ਦਾ ਕੀ ਕਰਨਾ?
ਅੱਜ ਦਾ ਜਿਹੜਾ ਧਰਨਾ ਲਾਉਣ ਦਾ ਸਾਡਾ ਮਕਸਦ ਇਹ ਆ ਕਿ ਰਾਤੇ ਦਾ ਹੀ ਵਾਕਿਆ ਹੋਇਆ ਆ, ਅੱਜ ਸਵੇਰ ਤੋਂ ਪਤਾ ਲੱਗਾ ਹੋਇਆ। ਪਰਿਵਾਰ ਵਾਲੇ, ਪਿੰਡ ਵਾਲੇ, ਇਲਾਕੇ ਦੇ ਲੋਕ ਜਿਹੜੇ ਆ ਉਹ ਰੋਸ਼ ਦੇ ਵਿੱਚ ਆ, ਇੱਥੇ ਆ ਕੇ ਖੜੇ ਆ ਸਵੇਰ ਦੇ ਸਿਵਲ ਹਸਪੀਟਲ ਦੇ ਵਿੱਚ।
ਮੌਤ ਕਦੋਂ ਹੋਈ ਸੀ ਅਮਰਜੀਤ ਸਿੰਘ?
ਔਰ ਲਗਭਗ ਅੱਜ ਸਵੇਰੇ ਹੀ ਤੜਕੇ ਇਹਨਾਂ ਨੂੰ ਪਤਾ ਲੱਗਾ, ਮੌਤ ਪਤਾ ਨਹੀਂ ਕਦੋਂ ਦੀ ਹੋਈ ਆ, ਇਹ ਪੱਕਾ ਪਤਾ ਉਦੋਂ ਲੱਗੂਗਾ ਜਦੋਂ ਪੋਸਟਮਾਰਟਮ ਹੋਊਗਾ। ਤੇ ਪੁਲਿਸ ਵਾਲਾ ਕੋਈ ਵੀ ਇੱਥੇ ਮੁਲਾਜ਼ਮ ਜਿਹੜਾ ਉਹ ਪਹੁੰਚਿਆ ਨਹੀਂ, ਨਾ ਡੀਐਸਪੀ ਪਹੁੰਚਿਆ, ਨਾ ਐਸਐਚਓ ਪਹੁੰਚਿਆ, ਨਾ ਥੱਲੇ ਵਾਲਾ ਕੋਈ ਚੌਂਕੀ ਇੰਚਾਰਜ ਪਹੁੰਚਿਆ। ਔਰ ਇਹ ਬੜੀ ਮਾੜੀ ਗੱਲ ਹੈ ਕਿ ਪਰਿਵਾਰ ਦੇ ਨਾਲ ਐਡਾ ਵੱਡਾ ਧੱਕਾ ਹੋ ਗਿਆ, ਪਰਿਵਾਰ ਦਾ ਇੱਕ ਮੈਂਬਰ ਚਲਾ ਗਿਆ। ਪਰਿਵਾਰ ਨੂੰ ਸ਼ੱਕ ਹੈ ਕਿ ਜਿਹੜੇ ਦੋ ਮੁੰਡੇ ਅੰਦਰ ਹੋਰ ਹੈ, ਉਹ ਵੀ ਕਿਤੇ ਨਾ ਕਿਤੇ ਇਹਦਾ ਸਾਜ਼ਿਸ਼ ਦਾ ਸ਼ਿਕਾਰ ਨਾ ਹੋ ਜਾਣ। ਉਹਨਾਂ ਦੀ ਵੀ ਇਹਨਾਂ ਨੂੰ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਉਹਨਾਂ ਨੂੰ ਜਲਦ ਰਿਹਾ ਕੀਤਾ ਜਾਵੇ, ਕਿਉਂਕਿ ਉਹ ਨਿਰਦੋਸ਼ ਨੇ। ਜਿਹੜਾ ਦੋਸ਼ੀ ਬੰਦਾ ਫੜਿਆ ਗਿਆ ਆ, ਉਹਨੇ ਇਹ ਕਬੂਲ ਕੀਤਾ ਸੀ ਕਿ ਕਤਲ ਜਿਹੜਾ ਆ ਉਹ ਮੈਂ ਕੀਤਾ ਆ, ਬਾਕੀ ਬੰਦੇ ਜਿਹੜੇ ਨਿਰਦੋਸ਼ ਆ। ਪਰ ਪੁਲਿਸ ਨੇ, ਜ਼ਿਲ੍ਹਾ ਜਿਹੜੇ ਜੇਲ੍ਹ ਦੇ ਅਧਿਕਾਰੀ ਆ, ਜ਼ਿਲ੍ਹੇ ਦੇ ਜਿਹੜੇ ਅਧਿਕਾਰੀ ਆ, ਉਹਨਾਂ ਦੀ ਕਿਤੇ ਨਾ ਕਿਤੇ ਅਣਗਹਿਲੀ ਰਹੀ ਆ ਅੱਜ ਦੀ ਜਿਹੜੀ ਡੈਥ ਦੇ ਵਿੱਚ। ਅਸੀਂ ਬਹੁਜਨ ਸਮਾਜ ਪਾਰਟੀ ਦੇ ਮਾਧਿਅਮ ਤੋਂ, ਪਰਿਵਾਰ ਦੇ ਮਾਧਿਅਮ ਤੋਂ, ਜਿੱਦਾਂ ਪਰਿਵਾਰ ਜਿਹੜਾ ਆ ਉਹ ਸੰਦੇਹ ਪ੍ਰਗਟ ਕਰ ਰਿਹਾ ਕਿ ਦੂਸਰੇ ਮੁੰਡੇ ਵੀ ਸਾਡੇ ਸੇਫ ਨਹੀਂ ਹੈਗੇ ਜੇਲ੍ਹ ਦੇ ਵਿੱਚ, ਤੇ ਉਹਨਾਂ ਦੀ ਵੀ ਸੇਫਟੀ ਜਿਹੜੀ ਰੱਖੀ ਜਾਵੇ ਔਰ ਉਹਨਾਂ ਨੂੰ ਰਿਹਾ ਕੀਤਾ ਜਾਵੇ, ਔਰ ਜਿਹੜੇ ਇਨਵੋਲਵਡ ਅਧਿਕਾਰੀ ਆ ਇਹਦੀ ਡੈਥ ਦੇ ਵਿੱਚ, ਜਿਹੜੇ ਦੋਸ਼ੀ ਪਾਏ ਜਾਂਦੇ ਆ, ਉਹਨਾਂ ਨੂੰ ਵੀ ਬਰਖਾਸਤ ਕਰਕੇ ਉਹਨਾਂ ਦੇ 302 ਦਾ ਪਰਚਾ ਜਿਹੜਾ ਹੋਵੇ। ਇਸ ਕਰਕੇ ਅਸੀਂ ਇੱਥੇ ਪ੍ਰਦਰਸ਼ਨ ਅੱਜ ਕਰ ਰਹੇ ਹਾਂ। ਧੰਨਵਾਦ ਜੀ।
ਕੀ ਮਾਮਲਾ ਸਾਹਮਣੇ ਆਇਆ ਜੀ?
ਮਾਮਲਾ ਇਹ ਹੈ ਕਿ ਇੱਕ ਜੇਲ੍ਹ ਦੇ ਵਿੱਚ ਕੈਦੀ ਸੀ 302 ਦੇ ਵਿੱਚ, ਤੇ ਉਹਦੀ ਯਾਨੀ ਕਿ ਡੈਥ ਹੋ ਗਈ ਹੈ ਬਿਮਾਰੀ ਦੀ ਵਜ੍ਹਾ ਨਾਲ। ਤੇ ਇਹ ਹੁਣ ਚਾਹੁੰਦੇ ਆ ਵੀ ਇਹ ਸਾਡਾ ਜਿਹੜਾ ਟ੍ਰੀਟਮੈਂਟ ਹੈਗਾ ਉਹ ਸਹੀ ਨਹੀਂ ਚੱਲਿਆ ਜੇਲ੍ਹ ਦੇ ਵਿੱਚ। ਉਹਦੇ ਬਾਰੇ ਅਸੀਂ ਵੈਰੀਫਾਈ ਕਰਾਂਗੇ ਡਿਟੇਲ ਦੇ ਵਿੱਚ ਕੀ ਫੈਕਟ ਹੈਗੇ ਨੇ, ਕੀ ਸਿਚੁਏਸ਼ਨ ਹੈਗੀ ਹੈ। ਬਾਕੀ ਇਹੀ ਮਸਲਾ।
ਪਰਿਵਾਰ ਵੱਲੋਂ ਦੋਸ਼ ਲਾਇਆ ਗਿਆ ਕਿ ਮਾਨਯੋਗ ਅਦਾਲਤ ਵੱਲੋਂ ਕਿਹਾ ਗਿਆ ਸੀ ਇਹਦਾ ਇਲਾਜ ਜਿਹੜਾ ਹਸਪਤਾਲ, ਸਿਵਲ ਹਸਪਤਾਲ ਦੇ ਦਾਖਲ ਕਰਾ ਕੇ ਜਾਵੇ, ਪਰ ਜੇਲ੍ਹ ਪ੍ਰਸ਼ਾਸਨ ਨੇ ਇਹਨੂੰ ਅਣਗਹਿਲ ਕੀਤਾ।
ਦੇਖੋ, ਇਹ ਡਿਸਕ੍ਰਿਸ਼ਨ ਤੇ ਜੇਲ੍ਹ ਡਿਪਾਰਟਮੈਂਟ ਦੀ ਹੈ। ਬਾਕੀ ਜੇਲ੍ਹ ਡਿਪਾਰਟਮੈਂਟ ਨੇ ਵੱਧ ਤੋਂ ਵੱਧ ਐਫਰਟ ਤਾਂ ਕੀਤੇ ਹੀ ਹੋਣੇ ਆ। ਬਾਕੀ ਉਹਨਾਂ ਦੇ ਇਨਵੈਸਟੀਗੇਸ਼ਨ 'ਚ ਪਤਾ ਲੱਗ ਜਾਏਗਾ ਕੀ ਫੈਕਟ ਹੈਗੇ ਨੇ।
ਹੁਣ ਕੀ ਭਰੋਸਾ ਦਵਾਇਆ, ਕੀ ਮੰਗ ਹੈ ਪਰਿਵਾਰ ਦੀ?
ਮੰਗ ਹੈ ਪਰਿਵਾਰ ਦੀ ਵੀ ਅਸੀਂ ਫਿਰ ਦੇਖਾਂਗੇ ਸਿਚੁਏਸ਼ਨ ਕੀ ਹੈਗੀ ਤੇ ਕੀ ਵਾਕਿਆ ਹੀ ਜੇਲ੍ਹ ਡਿਪਾਰਟਮੈਂਟ ਦੀ ਕੋਈ ਹੈਗੀ ਇਹਦੇ 'ਚ। ਜੇ ਹੈਗੀ ਆ ਤੇ ਫਿਰ ਉਹ ਦੇਖ ਲਾਂਗੇ ਜੀ ਉਹਦੇ ਮੁਤਾਬਕ।